ਬੱਚਿਆਂ ਦਾ, ਉਹਨਾਂ ਦੇ ਲਈ ਇਸ ਗੁਰੂ ਸਾਹਿਬ ਦੇ ਆਉਣ ਤੋਂ ਪਹਿਲਾਂ ਅੱਜ ਆਪਾਂ ਨੇ ਇਸ ਸਾਰੇ ਸ਼ਹਿਰ ਤੋਂ ਨਿਕਲ ਕੇ
ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਸਾਡੇ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਏ ਗਏ ਨੇ। ਕੱਲ੍ਹ, ਅੱਜ ਮੱਧ ਵਾਲੇ ਦਿਨ ਨਗਰ ਕੀਰਤਨ ਸਜਾਇਆ ਗਿਆ ਹੈ। ਜਗ੍ਹਾ ਜਗ੍ਹਾ ਲੋਕ ਨਗਰ ਕੀਰਤਨ ਦਾ ਸਵਾਗਤ ਕਰਕੇ ਗੁਰੂ ਘਰ ਦੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਆਸ਼ੀਰਵਾਦ ਲੈਂਦੇ ਨੇ। ਸੋ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਇਸ ਸਥਾਨ ਤੋਂ ਨਗਰ ਕੀਰਤਨ ਆਰੰਭ ਕੀਤਾ ਜਾਵੇਗਾ। ਇਸ ਤੋਂ ਬਾਅਦ ਇਹ
ਐਮਐਲਏ ਸਾਹਿਬ, ਅੱਜ ਗੁਰੂ ਤੇਗ ਬਹਾਦਰ ਸਾਹਿਬ ਤੋਂ ਇੱਥੇ ਨਗਰ ਕੀਰਤਨ ਸ਼ੁਰੂ ਹੋਇਆ ਹੈ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਵੀ ਜਿਵੇਂ ਅੱਜ ਕਾਫੀ ਜ਼ਿਆਦਾ ਚਹਿਲ ਪਹਿਲ ਹੈ ਔਰ ਟਰਾਲੀਆਂ ਕਾਫੀ ਭਰ ਕੇ ਜਾ ਰਹੀਆਂ ਇੱਥੋਂ, ਤਾਂ ਤੁਸੀਂ ਵੀ ਇਹਦੇ ਵਿੱਚ ਸ਼ਰੀਕ ਹੋਏ ਹੋ?
ਸਾਰਿਆਂ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਦਾ ਮਾਹੌਲ ਹੈ ਜੀ ਕਿ ਹਰ ਸਾਲ ਦੀ ਤਰ੍ਹਾਂ ਗੁਰੂ ਤੇਗ ਬਹਾਦਰ ਜਿਹੜਾ ਗੁਰੂ ਘਰ ਹੈ ਪਾਤੜਾਂ ਸ਼ਹਿਰ ਦਾ, ਉੱਥੋਂ ਅੱਜ ਨਗਰ ਕੀਰਤਨ ਹੈ ਜਿਹੜਾ ਉਹ ਕੱਢਿਆ ਜਾ ਰਿਹਾ ਔਰ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ ਕਿ ਜਿਨ੍ਹਾਂ ਗੁਰੂਆਂ ਪੀਰਾਂ ਦੀ ਬਦੌਲਤ ਅਸੀਂ ਆਜ਼ਾਦੀ ਮਾਣ ਰਹੇ ਹਾਂ ਔਰ ਜਿਨ੍ਹਾਂ ਦੀ ਬਦੌਲਤ ਇਹ ਸੰਸਾਰ ਚੱਲ ਰਿਹਾ ਹੈ, ਅੱਜ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਜਿਹੜਾ ਨਗਰ ਕੀਰਤਨ ਹੈ ਇਸ ਗੁਰੂ ਘਰ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ। ਔਰ ਪੂਰੀ ਜਿਹੜੀ ਇੱਥੇ ਗੁਰੂ ਤੇਗ ਬਹਾਦਰ ਦੀ ਜਿਹੜੀ ਕਮੇਟੀ ਹੈ, ਗੁਰੂ ਘਰ ਦੀ ਕਮੇਟੀ ਹੈ ਜਿੰਨੀ ਵੀ, ਉਹਨਾਂ ਦੇ ਵਿੱਚ ਬੜਾ ਉਤਸ਼ਾਹ ਹੈ। ਸਾਰੇ ਪ੍ਰਧਾਨ ਜਿੰਨੇ ਵੀ ਸਾਡੇ ਸੈਕਟਰੀ ਸਾਹਿਬਾਨ, ਸਾਡੇ ਨਗਰ ਕੌਂਸਲ ਦੇ ਪ੍ਰਧਾਨ, ਸਾਡੀ ਪਾਰਟੀ ਦੇ ਆਗੂ ਜੁਝਾਰੂ ਜਿੰਨੇ ਵੀ ਸਾਥੀ ਹੈਗੇ ਨੇ ਔਰ ਸਾਰਾ ਪਾਤੜਾਂ ਸ਼ਹਿਰ ਪਿੰਡਾਂ ਦੇ ਵਿੱਚੋਂ ਆਪ ਮੁਹਾਰੇ ਲੋਕ ਟਰੈਕਟਰ ਟਰਾਲੀਆਂ ਲੈ ਕੇ ਆ ਰਹੇ ਨੇ ਜੀ। ਬੜਾ ਉਤਸ਼ਾਹ ਹੈ ਜੀ ਸਭ ਦੇ ਵਿੱਚ ਔਰ ਅੱਜ ਜਿਹੜਾ ਹੈਗਾ ਉਹ ਨਗਰ ਕੀਰਤਨ ਅਸੀਂ ਕੱਢਣ ਜਾ ਰਹੇ ਹਾਂ ਜੀ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਸੀਗੇ ਪ੍ਰਸ਼ਾਸਨ ਦੇ ਵੀ ਜਾਂ ਸਾਫ਼ ਸਫਾਈ ਦੇ ਵੀ ਸ਼ਹਿਰ ਵਿੱਚ, ਜਿਸ ਤਰ੍ਹਾਂ ਸੜਕਾਂ ਦੇ ਉੱਤੋਂ ਸਫਾਈ ਸੇਵਕ ਲੱਗੇ ਹੋਏ?
ਦੇਖੋ ਜੀ, ਜਿੱਥੇ ਉਸ ਅਕਾਲ ਪੁਰਖ ਦਾ ਸਰੂਪ ਜਾਣਾ ਹੋਵੇ ਤਾਂ ਉੱਥੇ ਘਰਾਂ ਚੋਂ ਨਿਕਲ ਕੇ ਲੋਕ ਆਪ ਸਫਾਈਆਂ ਕਰਨ ਲੱਗ ਜਾਂਦੇ ਨੇ, ਪਰ ਇੱਥੇ ਪੂਰੇ ਪ੍ਰਬੰਧ ਕੀਤੇ ਗਏ ਨੇ ਨਗਰ ਕੌਂਸਲ ਵੱਲੋਂ। ਪ੍ਰਸ਼ਾਸਨ ਹੈ ਜਿਹੜਾ ਉਹ ਪੂਰਾ ਤਤਪਰ ਹੈ। ਕਿਸੇ ਵੀ ਤਰ੍ਹਾਂ ਦੀ ਜਿਹੜੀ ਅਣਗਹਿਲੀ ਹੈਗੀ ਉਹ ਇਸ ਪ੍ਰੋਗਰਾਮ 'ਚ ਨਹੀਂ ਵਰਤੀ ਜਾਣੀ।
ਅੱਜ ਦੇ ਦਿਲ ਦੇ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ ਸੰਗਤਾਂ ਨੂੰ?
ਸੰਦੇਸ਼ਾ ਤਾਂ ਇਹੀ ਹੈ ਕਿ ਉਸ ਮਾਰਗ 'ਤੇ ਸਾਨੂੰ ਚੱਲਣਾ ਚਾਹੀਦਾ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਸਾਨੂੰ ਉਪਦੇਸ਼ ਦਿੱਤਾ। ਹੱਕ ਸੱਚ ਦੀ ਸਾਨੂੰ ਕਮਾਈ ਕਰਨੀ ਚਾਹੀਦੀ ਹੈ, ਸੱਚ ਬੋਲਣਾ ਚਾਹੀਦਾ ਔਰ ਗੁਰੂ ਦੇ ਚਰਨਾਂ ਵਿੱਚ ਰਹਿ ਕੇ ਉਸ ਦਾ ਜਿਹੜਾ ਹੁਕਮ ਹੈ ਉਹ ਮੰਨਣਾ ਚਾਹੀਦਾ।
ਗੁਰੂ ਗੋਬਿੰਦ ਸਿੰਘ ਪ੍ਰਕਾਸ਼ ਉਤਸਵ ਤੇ ਆਏ ਜੀ। ਇਹ
ਕਾਫੀ ਸੰਗਤਾਂ ਦਾ ਹਜੂਮ ਹੈ, ਉਮੜ ਕੇ ਆਇਆ ਔਰ
ਅੱਜ ਦੇਖੋ ਜੀ, ਸੰਗਤਾਂ ਦਾ ਤਾਂ ਹੋਣਾ ਹੀ ਸੀਗਾ, ਕਿਉਂਕਿ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ 'ਤੇ ਸਾਰੇ ਲੋਕਾਂ ਦੇ ਵਿੱਚ ਚਹਿਲ ਪਹਿਲ ਹੈ, ਖੁਸ਼ੀ ਦਾ ਮਾਹੌਲ ਹੈ, ਤਾਂ ਆਪ ਮੁਹਾਰੇ ਤਾਂ ਲੋਕਾਂ ਨੇ ਆਉਣਾ ਹੀ ਸੀਗਾ ਜੀ।
ਪਰ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਤੋਂ ਪਾਤੜਾਂ ਤੋਂ ਅੱਜ ਨਗਰ ਕੀਰਤਨ ਬਾਜ਼ਾਰ ਵਿੱਚ ਹੁੰਦਾ ਹੋਇਆ ਕਈ ਥਾਵਾਂ 'ਤੇ ਰੁਕੇਗਾ ਔਰ ਕਈ ਥਾਵਾਂ 'ਤੇ ਲੰਗਰ ਵੀ ਲਾਏ ਜਾਣਗੇ, ਕਿਉਂਕਿ ਅੱਜ ਦਾ ਜਿਹੜਾ ਇੱਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਆਰੰਭ ਕੀਤੇ ਹੋਏ ਅਖੰਡ ਪਾਠ ਤੋਂ ਬਾਅਦ ਉਪਰੰਤ ਕੱਲ੍ਹ ਨੂੰ ਭੋਗ ਪਾਏ ਜਾਣਗੇ। ਪਰ ਅੱਜ ਜਿਹੜਾ ਨਗਰ ਕੀਰਤਨ ਹੈ, ਪੁੱਛਦੇ ਅਸੀਂ ਸੰਗਤਾਂ ਨੂੰ, ਕਿਉਂਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇੱਥੇ ਹਾਜ਼ਰ ਮੌਕੇ 'ਤੇ ਮੌਜੂਦ ਨੇ, ਉਹਨਾਂ ਨੂੰ ਪੁੱਛਦੇ ਕਿ ਅੱਜ ਕਿੱਥੋਂ ਦੀ ਕਿਹੜੇ ਕਿਹੜੇ ਰੂਟ ਥਾਣੀ ਹੋ ਕੇ ਲੰਘਣਗੇ ਇਹ ਤਾਂ ਔਰ ਅੱਗੇ ਜਿਹੜੇ ਕਿਸ ਕਿਸ ਥਾਵਾਂ 'ਤੇ ਲੰਗਰ ਹੈ ਔਰ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹਨ। ਸਤਿ ਸ਼੍ਰੀ ਅਕਾਲ ਜੀ। ਸਰ, ਅੱਜ ਜਿਹੜੇ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ, ਕਿਉਂਕਿ ਜਿਹੜਾ ਨਗਰ ਕੀਰਤਨ ਅੱਜ ਚੱਲਣਾ ਹੈ, ਸ਼ਰਧਾ ਭਾਵਨਾ ਨਾਲ ਸੰਗਤਾਂ ਕਾਫੀ ਜ਼ਿਆਦਾ ਉਤਸ਼ਾਹ ਦੇ ਵਿੱਚ ਹੈ, ਕਿੱਥੋਂ ਤੋਂ ਕਿੱਥੋਂ ਤੱਕ ਚੱਲੂਗੀ?
ਅੱਜ 11:15 ਵਜੇ ਗੁਰਦੁਆਰਾ ਸਾਹਿਬ ਤੋਂ ਰਵਾਨਗੀ ਕਰਨਗੇ। ਸਾਡੇ ਇਲਾਕੇ ਦੇ MLA ਸਾਹਿਬ ਆਏ ਹੋਏ ਨੇ। ਉਹ ਇੱਥੋਂ ਰਵਾਨਗੀ ਤੋਂ ਬਾਅਦ ਬਾਜ਼ਾਰ ਦੇ ਮੇਨ ਰੋਡ 'ਤੇ ਹੁੰਦੇ ਹੋਏ 90 ਫੁੱਟੀ, ਉੱਥੋਂ ਪੁਲ ਦੇ ਹੇਠ ਹੁੰਦੀ ਹੋ ਕੇ ਡਿਪਟੀ ਸਾਹਿਬ ਦਾ ਦਫ਼ਤਰ, ਪੁਰਾਣੀ ਅਨਾਜ ਮੰਡੀ, ਅਨਾਜ ਮੰਡੀ ਤੋਂ ਗੱਡਾ ਸਟੈਂਡ, ਫਿਰ ਦੁਬਾਰਾ ਚੌਂਕ 'ਚ ਆ ਕੇ ਪਹਿਲਾ ਪੜਾਅ ਉੱਥੇ ਡਿਪਟੀ ਸਾਹਿਬ ਦੇ ਦਫ਼ਤਰ ਹੋਣਾ, ਕਿਉਂਕਿ ਪੰਜਾਬ ਪੁਲਿਸ ਨੇ ਆਪਣੇ ਵੱਲੋਂ SHO ਸਾਹਿਬ ਨੇ ਸਲਾਮੀ ਦੇਣੀ ਹੈ। ਉਸ ਤੋਂ ਬਾਅਦ ਗੱਡਾ ਸਟੈਂਡ ਮੰਡੀ 'ਚ ਪੜਾਅ ਹੁੰਦਾ। ਫਿਰ ਸਾਡਾ ਜਿਹੜਾ ਮੇਨ ਪੜਾਅ ਹੈ ਟਰੱਕ ਯੂਨੀਅਨ 'ਚ ਪਾਤੜਾਂ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਬੜੀ ਸ਼ਰਧਾ ਨਾਲ ਸਾਰੀ ਸੰਗਤ ਨੂੰ ਬਿਠਾ ਕੇ ਲੰਗਰ ਛਕਾਉਂਦੇ ਨੇ। ਉਸ ਤੋਂ ਬਾਅਦ ਵਾਪਸੀ ਪਾਤੜਾਂ ਪਿੰਡ, ਜਿਹੜੇ ਕਿ ਪ੍ਰੋਪਰ ਇਸ ਗੁਰਦੁਆਰਾ ਸਾਹਿਬ ਪਾਤੜਾਂ ਪਿੰਡ ਦੇ ਵਿੱਚ ਬਣਿਆ ਸੀ, ਉਹਦੇ ਉੱਪਰ ਦੀ ਹੁੰਦੀ ਹੋਈ ਸੰਗਤ ਸ਼ਾਮ ਨੂੰ 6 ਵਜੇ ਦੀ ਸਮਾਪਤੀ ਹੋ ਜਾਂਦੀ ਹੈ।
ਔਰ ਜਿਹੜੇ ਲੰਗਰ ਦੇ ਪ੍ਰਬੰਧ ਕੀਤੇ ਹੋਏ ਆ, ਸੰਗਤਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਹੈ, ਹੁੰਮ ਹੁਮਾ ਕੇ ਕਾਫੀ ਦੂਰ ਤੋਂ ਟਰੈਕਟਰ ਟਰਾਲੀਆਂ ਅਤੇ ਗੱਤਕੇ ਵਾਲੀਆਂ ਵੀ ਪਾਰਟੀਆਂ ਪਹੁੰਚੀਆਂ ਹੋਈਆਂ ਹੈ। ਕਿਸ ਤਰ੍ਹਾਂ ਦੇ ਲੰਗਰ ਦੇ ਪ੍ਰਬੰਧ ਕੀਤੇ ਕੀਤੇ?
ਜੇ ਲੰਗਰ ਦੇ ਪ੍ਰਬੰਧ ਤਾਂ ਤੁਸੀਂ ਦੇਖੋਗੇ ਆਪ ਹੀ ਦੇਖਿਆ ਬਣਦੇ ਨੇ। ਸਾਡੇ 90 ਫੁੱਟੀ ਦੇ ਉੱਤੇ ਕਾਰ ਐਸੋਸੀਏਸ਼ਨ, ਜੋ ਕਿ ਪੰਜਾਬ ਲੈਵਲ ਦੀ ਬਹੁਤ ਵੱਡੀ ਹੈ, ਉਹਨਾਂ ਵੱਲੋਂ, ਸਾਡੇ ਨਾਨਕ ਪ੍ਰਕਾਸ਼ ਗੁਰਦੁਆਰਾ ਸਾਹਿਬ ਵੱਲੋਂ, ਸਾਡੇ MLA ਸਾਹਿਬ ਦੇ ਦਫ਼ਤਰ ਮੂਹਰੇ ਉਹਨਾਂ ਵੱਲੋਂ ਲੰਗਰ, ਨਗਰ ਕੌਂਸਲ ਵੱਲੋਂ ਅਤੇ ਮੰਡੀ 'ਚ ਹਰ ਇੱਕ ਇੱਕ ਦੁਕਾਨ ਨੇ, ਇਲੈਕਟ੍ਰੀਸ਼ਨ ਐਸੋਸੀਏਸ਼ਨ ਵੱਲੋਂ ਹਰ ਇੱਕ ਨੇ ਆਪੋ ਆਪਣੇ ਲੰਗਰ ਲਾਏ ਨੇ। ਕਿਤੇ ਤੁਸੀਂ ਦੇਖੋਗੇ ਬਰੈਡਾਂ ਦਾ ਲੰਗਰ ਹੈ, ਕਿਤੇ ਬਿਸਕੁਟਾਂ ਦਾ। ਫਿਰ ਸ਼ਿਵ ਮੰਦਰ ਵਾਲੇ, ਸਾਡੀ ਜਿਹੜੀ ਇਹ ਸ਼ੋਭਾ ਯਾਤਰਾ ਹੈ ਨਾ, ਇਹ ਪੂਰੇ ਸ਼ਹਿਰ ਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ। ਅੱਜ ਤੁਸੀਂ ਦੇਖੋਗੇ ਵੀ ਸ਼ਿਵ ਮੰਦਰ ਵਾਲੇ ਵੀ ਪੂਰੇ ਉਤਸ਼ਾਹ ਨਾਲ ਆਪ ਲੰਗਰ ਲਾਉਂਦੇ ਨੇ। ਸਾਰੇ ਇੱਥੇ ਹਿੰਦੂ ਸਿੱਖ ਭਰਾ ਸਾਰੇ ਇਕੱਠੇ ਹੋ ਕੇ ਵੀ ਤੁਹਾਨੂੰ ਇਸ ਨਗਰ ਕੀਰਤਨ ਦੀ ਜਿਹੜੀ ਸ਼ੋਭਾ ਵਧਾਉਂਦੇ ਨਜ਼ਰ ਆਉਣਗੇ।
ਜਿਵੇਂ ਅੱਜ ਦਾ ਪ੍ਰੋਗਰਾਮ ਹੈ, ਕਾਫੀ ਸੰਗਤਾਂ ਦਾ ਹਜੂਮ ਹੈ, ਜਿਵੇਂ ਕਿ ਜਾਤਾਂ ਪਾਤਾਂ ਨੂੰ ਭੁਲਾ ਕੇ ਸਾਰੇ ਇਕਜੁੱਟ ਹੋ ਕੇ ਅੱਜ ਨਗਰ ਕੀਰਤਨ ਵਿੱਚ ਸ਼ਾਮਲ ਹੋ ਰਹੇ ਆ।
ਇਹਦੀ ਸਮਾਪਤੀ ਕਿੰਨੇ ਵਜੇ ਤੱਕ ਹੋਊਗੀ ਔਰ ਸਕੂਲਾਂ ਦੇ ਕਿਹੜੇ ਕਿਹੜੇ ਵਿਦਿਆਰਥੀ ਪਹੁੰਚ ਰਹੇ?
ਤੁਸੀਂ ਦੇਖੋਗੇ ਸਾਰੇ ਸਾਡੇ ਸਾਰੇ 11 ਸਕੂਲਾਂ ਦੇ ਵੱਖ-ਵੱਖ ਵਿਦਿਆਰਥੀ ਤੁਹਾਨੂੰ ਇੱਥੇ ਨਗਰ ਕੀਰਤਨ ਦੇ ਵਿੱਚ ਕੀਰਤਨ ਕਰਦੇ ਦਿਸਣਗੇ। ਸਾਡੀਆਂ ਬਜ਼ੁਰਗ ਮਾਤਾ ਭੈਣਾਂ ਅੱਗੇ ਝਾੜੂ ਦੀ ਸੇਵਾ ਕਰਦੇ, ਨੌਜਵਾਨ ਬੱਚੇ ਨਵੇਂ ਸਿੱਖੀ ਨਾਲ ਜੁੜ ਰਹੇ ਨੇ। ਤੁਸੀਂ ਦੇਖੋਗੇ ਪੱਗਾਂ ਦਸਤਾਰਾਂ ਸਜਾ ਕੇ ਆਪਣੀ ਨਾਲ ਝਾੜੂ ਦੀ ਸੇਵਾ ਕਰਦੇ ਨੇ। ਹਿੰਦੂ ਭਰਾਵਾਂ ਦੇ ਬੱਚੇ ਉਰੇ ਤੁਹਾਨੂੰ ਮਿਲਣਗੇ, ਮੁਸਲਮਾਨ ਭਰਾਵਾਂ ਦੇ, ਕਿਉਂਕਿ ਇੱਥੇ ਜਿਹੜਾ ਇਹ ਹੈ ਗੁਰੂ ਗੋਬਿੰਦ ਸਿੰਘ ਜੀ ਸਰਬੰਸਦਾਨੀ ਦਾ ਅੱਜ ਜਿਹੜਾ ਜਨਮ ਦਿਹਾੜਾ ਹੈ। ਪਿੱਛੇ ਸੰਗਤਾਂ ਬੜੇ ਅਫਸੋਸਮਈ ਸਾਹਿਬਜ਼ਾਦਿਆਂ ਦੀ ਉਹਦੇ 'ਚੋਂ ਆਉਂਦੇ ਨੇ ਤਾਂ ਇੱਕਦਮ ਹੀ ਇੱਥੇ ਗੁਰੂ ਸਾਹਿਬ ਦਾ ਜਿਹੜਾ ਜਨਮ ਦਿਨ ਹੈ ਇਹਨੂੰ ਪੂਰੀ ਸ਼ਰਧਾ ਨਾਲ ਮਨਾਉਂਦੇ ਨੇ। ਤੁਸੀਂ ਆਪ ਦੇਖੋਗੇ।
ਗੱਤਕਾ ਪਾਰਟੀਆਂ ਵੀ ਜਿਹੜੀਆਂ ਉਹ ਵੀ ਕਾਫੀ ਜ਼ਿਆਦਾ ਆਪਣਾ ਲੈ ਕੇ ਨਾਲ ਸਾਜੋ ਸਮਾਨਾ ਤਿਆਰ ਹੋਈਆਂ ਬੈਠੀਆਂ ਇੱਥੇ। ਕਿੰਨੇ ਕੁ ਦਿਨ ਦੀ ਤਿਆਰੀ ਚੱਲਦੀ ਸੀ ਇਹ ਜਿਹੜੀਆਂ ਕਿ ਸਾਰੀਆਂ ਸੰਗਤਾਂ ਇੱਥੇ ਅੱਜ ਕਾਫੀ ਵੱਡਾ ਪ੍ਰਬੰਧ ਕਰਨਾ ਪਿਆ ਤੁਹਾਨੂੰ?
ਜਿਹੜੀ ਇਹ ਤਿਆਰੀ ਹੈ ਨਾ, ਪਿੱਛੇ ਦੇ ਸਾਡੀ ਇਹ ਕਮੇਟੀ, ਸਾਡੇ ਗੁਰਦੁਆਰਾ ਸਾਹਿਬ ਦੇ ਬਾਈ ਜੀ ਸੁਖਦੇਵ ਸਿੰਘ ਫੌਜੀ ਜੀ ਹੋਰੀ, ਇਹਨਾਂ ਨੇ ਪਿਛਲੇ ਮਹੀਨੇ ਤੋਂ ਲੱਗੇ ਹੋਏ ਨੇ। ਕੁਛ ਦਿਨ ਅਸੀਂ ਪ੍ਰਭਾਤ ਫੇਰੀਆਂ ਨਿਕਲੀਆਂ ਹਰ ਇਲਾਕੇ 'ਚ, ਸਾਡੇ ਅੱਡੋ ਅੱਡ ਨਗਰਾਂ 'ਚ ਗਈਆਂ, ਪਰ ਕੁਛ ਦਿਨ ਅਸੀਂ ਜਦੋਂ ਸਾਹਿਬਜ਼ਾਦਿਆਂ ਦਾ ਹੁੰਦਾ ਉਸ ਦਿਨ ਇਸ ਦੀਆਂ ਤਿਆਰੀਆਂ ਨੂੰ ਅਸੀਂ ਠੱਲ ਪਾ ਦਿੰਦੇ ਹਾਂ। ਉਸ ਤੋਂ ਬਾਅਦ ਫਿਰ 1 ਤਰੀਕ ਤੋਂ ਹੁਣ ਫਿਰ ਲਗਾਤਾਰ ਇੱਥੇ ਹੀ ਰਹਿ ਕੇ ਸਾਰੀਆਂ ਤਿਆਰੀਆਂ ਕਰ ਰਹੇ ਸੀ। ਗੱਤਕਾ ਪਾਰਟੀਆਂ ਪਟਿਆਲੇ ਤੋਂ ਹੋਰ ਪੰਜਾਬ ਲੈਵਲ ਦੀਆਂ ਆਈਆਂ ਨੇ, ਉਹਨੂੰ ਤੁਸੀਂ ਦੇਖੋਗੇ ਤਾਂ ਇਹ ਇੱਕ ਇਤਿਹਾਸਿਕ ਜਿਹੜਾ ਇਹ ਹੈ ਸ਼ੋਭਾ ਯਾਤਰਾ ਉਹ ਬਣ ਕੇ ਸਮਿਟਦੀ ਹੈ।
ਜਿਵੇਂ ਕਿ ਦੱਸ ਰਹੇ ਸਨ ਕਿ ਚੇਅਰਮੈਨ ਸੁਖਜੀਤ ਸਿੰਘ ਹੈਪੀ ਕਾਲੇਕਾ ਦੱਸ ਰਹੇ ਸਨ ਕਿ ਅੱਜ ਜਿਸ ਤਰ੍ਹਾਂ ਸੰਗਤਾਂ ਦਾ ਹਜੂਮ ਇੱਥੇ ਉਮੜ ਕੇ ਆਵੇਗਾ, ਕਾਫੀ ਜ਼ਿਆਦੀਆਂ ਤਿਆਰੀਆਂ ਕੀਤੀਆਂ, ਹਜ਼ਾਰਾਂ ਦੀ ਵਿੱਚ ਹੀ ਸੰਗਤ ਇੱਥੇ ਪਹੁੰਚੇਗੀ ਅੱਜ ਔਰ ਪੁਖਤਾ ਪ੍ਰਬੰਧ ਕੀਤੇ ਹੋਏ ਆ, ਹਰ ਇੱਕ ਤਰ੍ਹਾਂ ਦੇ ਸੇਵਾਦਾਰ ਲਾਏ ਹੋਏ ਆ, ਲੰਗਰ ਦੇ ਵੀ ਥਾਂ ਥਾਂ ਪ੍ਰਬੰਧ ਕੀਤੇ ਗਏ ਆ। ਕਿਉਂਕਿ ਜਦੋਂ ਦੱਸਿਆ ਇਹਨਾਂ ਨੇ ਕਿ ਰੂਟ ਇੱਥੋਂ ਪਹਿਲਾਂ ਅੱਜ ਨਰਵਾਣਾ ਰੋਡ ਹੁੰਦੇ ਹੋਏ ਵਾਪਸੀ ਅਨਾਜ ਮੰਡੀ ਤੋਂ ਜੱਖ ਰੋਡ ਤੋਂ ਉਸ ਤੋਂ ਦੁਬਾਰਾ ਫਿਰ ਲਾਸਟ ਦੇ ਵਿੱਚ ਇਹਨਾਂ ਦਾ ਪੜਾਅ ਜਿਹੜਾ ਹੈਗਾ ਹੈ ਕਿ ਟਰੱਕ ਯੂਨੀਅਨ ਪਾਤੜਾਂ ਦੇ ਵਿੱਚ ਹੈ। ਉਸ ਤੋਂ ਇਲਾਵਾ ਆਉਂਦੇ ਹੋਏ ਪਿੰਡ ਦੇ ਵਿੱਚ ਦੀ ਹੋ ਕੇ ਵਾਪਸੀ ਸ਼ਾਮ ਨੂੰ ਇੱਥੇ ਹੀ ਗੁਰਦੁਆਰਾ ਸਾਹਿਬ ਕਰਨਗੇ। ਆਉਣ ਵਾਲੇ ਸਮੇਂ ਵੈਸੇ ਵੀ ਇਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਕਰਨੇ ਬੜੇ ਇੱਕ ਸ਼ਲਾਘਾਯੋਗ ਕਦਮ ਹਨ, ਕਿਉਂਕਿ ਹਰ ਇੱਕ ਤਰ੍ਹਾਂ ਦੀ ਸਾਫ਼ ਸਫਾਈ ਦੇ ਵੀ ਪ੍ਰਬੰਧ ਕੀਤੇ ਗਏ ਹਨ ਸ਼ਹਿਰ ਵੱਲੋਂ ਵੀ, ਔਰ ਵਿਧਾਇਕ ਵੀ ਇੱਥੇ ਜਿਹੜੇ ਕਿ ਮੌਜੂਦਾ ਨੇ ਉਹ ਵੀ ਪਹੁੰਚੇ ਹੋਏ ਨੇ, ਕੁਲਵੰਤ ਸਿੰਘ ਬਾਜੀਗਰ। ਪਰ ਜਿਸ ਤਰ੍ਹਾਂ ਦੇ ਇਸ ਵਾਰ ਪ੍ਰਬੰਧ ਕੀਤੇ ਗਏ ਹਨ ਉਹਨਾਂ ਦੇ ਵਿੱਚ ਇੱਕ ਬੜਾ ਅਨੋਖਾ ਹੀ ਢੰਗ ਦੇਖਣ ਨੂੰ ਮਿਲ ਰਿਹਾ ਹੈ।